ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਸੁਖਮਨੀ ਸਾਹਿਬ ਜੀ ਦੀ ਅਗਲੀ ਅਸ਼ਟਪਦੀ ਦੀ, ਜਿਸ ਵਿੱਚ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਮਨੁੱਖ ਦੇ ਰੂਪਾਂ ਬਾਰੇ ਗੱਲ ਕੀਤੀ ਹੈ ਵੀ ਜਿਹੜਾ ਮਨੁੱਖ ਹੈ ਸੰਸਾਰ ਤੇ ਆ ਕੇ ਕਿਹੜੇ-ਕਿਹੜੇ ਰੂਪ ਦੇ ਵਿੱਚ ਕਾਰ ਵਿਹਾਰ ਕਰ ਰਿਹਾ ਹੈ, ਆਪਣਾ ਜੀਵਨ ਬਸਰ ਕਰਦਾ ਹੈ, ਕਿਵੇਂ ਰਹਿੰਦਾ ਹੈ। ਸੋ ਆਰੰਭ ਕਰਦੇ ਹਾਂ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਬਿਹਾਰੀ। ਸਤਿਗੁਰੂ ਜੀ ਕਹਿੰਦੇ ਕਰੋੜਾਂ ਜਿਹੜੇ ਨੇ ਉਹ ਪੁਜਾਰੀ ਹਨ ਤੇ ਕਈ ਕਰੋੜਾਂ ਜਿਹੜੇ ਨੇ ਉਹ ਧਾਰਮਿਕ ਰਸਮਾਂ ਕਰਦੇ ਹਨ। ਅੱਗੇ ਸਤਿਗੁਰੂ ਜੀ ਕਹਿੰਦੇ ਕਈ ਕੋਟ ਭਏ ਤੀਰਥ ਵਾਸੀ, ਕਈ ਕੋਟ ਵਨ ਭ੍ਰਮੈ ਉਦਾਸੀ। ਕਈ ਜਿਹੜੇ ਮਨੁੱਖ ਹਨ ਉਹ ਤੀਰਥਾਂ ਤੇ ਵਾਸ ਕਰਦੇ ਨੇ, ਤੀਰਥਾਂ ਤੇ ਰਹਿੰਦੇ ਨੇ, ਤੇ ਕਈ ਕੋਟ ਵਨ ਭ੍ਰਮੇ ਉਦਾਸੀ। ਵਨ ਦਾ ਹੁੰਦਾ ਹੈ ਅਰਥ ਜੰਗਲ। ਕਈ ਜਿਹੜੇ ਨੇ ਕਰੋੜਾਂ ਉਹ ਜੰਗਲਾਂ ਦੇ ਵਿੱਚ ਰਹਿੰਦੇ ਨੇ, ਉਦਾਸੀਆਂ ਕਰਦੇ ਨੇ। ਅੱਗੇ ਕਹਿ ਰਹੇ ਨੇ ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ। ਕਈ ਕਰੋੜ ਜਿਹੜੇ ਨੇ ਉਹ ਵੇਦਾਂ ਨੂੰ ਸੁਣਨ ਵਾਲੇ ਨੇ, ਸਰੋਤੇ ਨੇ, ਤੇ ਕਈ ਕੋਟ ਤਪੀਸਰ ਹੋਤੇ, ਕਈ ਤਪ ਕਰਨ ਵਾਲੇ ਨੇ। ਅੱਗੇ ਸਤਿਗੁਰੂ ਜੀ ਕਹਿੰਦੇ ਕਈ ਕੋਟ ਆਤਮ ਧਿਆਨ ਧਾਰਹਿ, ਕਈ ਕੋਟ ਕਬ ਕਾਬ ਵਿਚਾਰਹਿ। ਕਹਿੰਦੇ ਕਈ ਕੋਟ, ਕਈ ਕਰੋੜਾਂ ਜਿਹੜੇ ਨੇ ਉਹ ਧਿਆਨ ਨੂੰ ਆਤਮਾ ਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਕਈ ਕੋਟ ਕਬ ਕਾਵ ਵਿਚਾਰੇ, ਜਿਹੜੇ ਕਵੀ ਹਨ ਉਹ ਆਪਣੀਆਂ ਕਵਿਤਾਵਾਂ ਦੇ ਨਾਲ ਗੁਣ ਗਾਉਂਦੇ ਨੇ, ਰਚਨਾ ਵਿਚਾਰਦੇ ਨੇ, ਆਪਣੀਆਂ ਕਵਿਤਾ ਨੂੰ ਵਿਚਾਰਦੇ ਨੇ। ਕਈ ਕੋਟ ਕਬ ਕਾਵ ਵਿਚਾਰੇ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ ਕਈ ਕੋਟ ਨਵਤਨ ਨਾਮ ਧਿਆਵੈ, ਨਾਨਕ ਕਰਤੇ ਕਾ ਅੰਤ ਨਾ ਪਾਵੇ। ਕਈ ਕੋਟ ਜਿਹੜੇ ਕਈ ਕਰੋੜਾਂ ਨੇ ਉਹ ਪਰਮਾਤਮਾ ਦੇ ਨਵੇਂ ਨਵੇਂ ਨਾਮ ਧਿਆਉਂਦੇ ਨੇ, ਚੇਤੇ ਕਰਦੇ ਨੇ। ਇਸ ਅੱਗੇ ਕਹਿੰਦੇ ਨੇ ਨਾਨਕ ਕਰਤੇ ਕਾ ਅੰਤ ਨਾ ਪਾਵੇ। ਇਹ ਸਤਿਗੁਰੂ ਜੀ ਨਾਲ ਹੀ ਕਹਿ ਦਿੰਦੇ ਨੇ ਵੀ ਇੰਨਾ ਕੁਝ ਕਰਦਿਆਂ ਹੋਇਆਂ ਵੀ ਉਹ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਅੱਗੇ ਕੀ ਕਹਿੰਦੇ ਨੇ ਸਤਿਗੁਰੂ ਜੀ? ਕਹਿੰਦੇ ਨੇ ਕਈ ਕੋਟ ਪਏ ਅਭਿਮਾਨੀ, ਕਈ ਕੋਟ ਅੰਧ ਗਿਆਨੀ। ਕਹਿੰਦੇ ਕਈ ਕਰੋੜਾਂ ਜਿਹੜੇ ਨੇ ਉਹ ਹੰਕਾਰ ਲਈ ਫਿਰਦੇ ਨੇ, ਤੇ ਕਈ ਕੋਟ ਅੰਧ ਅਗਿਆਨੀ। ਕਈ ਕਹਿੰਦੇ ਨੇ ਇੰਨੇ ਮੂਰਖ ਨੇ, ਅਗਿਆਨੀ ਨੇ। ਕਈ ਕੋਟ ਕਿਰਪਨ ਕਠੋਰ, ਕਈ ਕੋਟ ਪਗ ਆਤਮ ਨਿਕੋਰ। ਕਈ ਕਹਿੰਦੇ ਇੰਨਾ ਇੰਨੇ ਕਰੋੜ ਕਈਆਂ ਦੇ ਸੁਭਾਅ ਨੇ ਇੰਨੇ ਕਠੋਰ ਨੇ ਵੀ ਉਹਨਾਂ ਦਾ ਮਨ ਜਿਹੜਾ ਹੈ ਪਸੀਜਦਾ ਨਹੀਂ, ਕਿਸੇ ਤੇ ਤਰਸ ਨਹੀਂ ਆਉਂਦਾ, ਇੰਨਾ ਕਠੋਰ ਭਰਿਆ ਸੁਭਾਅ ਹੈ। ਕਈ ਕੋਟ ਕਿਰਪਨ ਕਠੋਰ, ਕਈ ਕੋਟ ਪੱਗ ਆਤਮ ਨਿਕੋਰ। ਵੀ ਕਈ ਇੰਨੇ ਭਿੱਜੇ ਹੁੰਦੇ ਨੇ ਜਿਨ੍ਹਾਂ ਨੂੰ ਤਰਸ ਆ ਜਾਂਦਾ ਹੈ। ਕਈ ਕੋਟ ਪਰ ਦਰਬ ਕੋ ਹਿਰੇ, ਕਈ ਕੋਟ ਪਰ ਦੁੱਖ ਨਾ ਕਰੇ। ਹੁਣ ਕਈ ਦੁਨੀਆ ਤੇ ਕਈ ਕਰੋੜਾਂ ਇਹੋ ਜਿਹੇ ਹਨ ਜਿਹੜੇ ਪਰਾਇਆ ਧਨ ਜਿਹੜਾ ਹੈ ਹਰਦੇ ਨੇ, ਪਰਾਇਆ ਧਨ ਜਿਹੜਾ ਚੋਰੀ ਕਰਦੇ ਨੇ, ਲੁੱਟਦੇ ਨੇ। ਅੱਗੇ ਸਤਿਗੁਰੂ ਜੀ ਕਹਿੰਦੇ ਨੇ ਕਈ ਕੋਟ ਪਰ ਦੁੱਖ ਨਾ ਕਰੇ। ਫਿਰ ਕਈ ਕਰੋੜ ਇੰਨੇ ਨੇ ਜਿਹੜੇ ਪਰਾਇਆਂ ਤੇ, ਜਿਹੜੇ ਦੂਸਰਿਆਂ ਤੇ ਦੁੱਖ ਦਿੰਦੇ ਨੇ, ਜਿਹੜੇ ਦੂਸਰਿਆਂ ਨੂੰ, ਪਰ ਦੁੱਖ ਨਾ ਕਰੇ। ਕਈ ਕੋਟ ਮਾਇਆ ਸ਼ਰਮ ਮਾਹੇ। ਕਈ ਕਹਿੰਦੇ ਕਈ ਕਰੋੜਾਂ ਇੰਨੇ ਨੇ ਜਿਹੜੇ ਸਾਰਾ ਦਿਨ ਮਾਇਆ ਨੂੰ ਪਾਉਣ ਦੇ ਢੰਗ ਲੱਭਦੇ ਨੇ, ਮਾਇਆ ਨੂੰ ਕਮਾਉਣ ਦੀ ਮਿਹਨਤ ਕਰਦੇ ਨੇ, ਸਾਰਾ ਸਾਰਾ ਦਿਨ ਲੱਗੇ ਰਹਿੰਦੇ ਨੇ ਮਾਇਆ ਕਮਾਉਣ ਦੇ ਵਿੱਚ। ਕਈ ਕੋਟ ਪਰਦੇਸ ਭਰਮਾਏ। ਕਈ ਕੋਟ ਕਈ ਕਰੋੜਾਂ ਅਜਿਹੇ ਨੇ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾ ਕੇ ਰੋਜ਼ਗਾਰ ਲੱਭਦੇ ਨੇ ਅਤੇ ਭਟਕਦੇ ਰਹਿੰਦੇ ਨੇ, ਭਰਮਦੇ ਰਹਿੰਦੇ ਨੇ। ਅੱਗੇ ਕਹਿੰਦੇ ਨੇ ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਅੱਗੇ ਸਤਿਗੁਰੂ ਜੀ ਕਹਿ ਦਿੰਦੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਉਹ ਇਹ ਚਿੱਤ ਲਾਉਂਦਾ ਹੈ, ਜਿਨ੍ਹਾਂ ਜਿਨ੍ਹਾਂ ਨੂੰ ਇਹ ਰਾਹ ਦੱਸਦਾ ਹੈ, ਉਹਨਾਂ ਨੂੰ ਇਹ ਚੀਜ਼ਾਂ ਲੱਭਦੀਆਂ ਨੇ, ਉਹੀ ਇਸ ਦੇ ਨਾਲ ਜੁੜਦੇ ਨੇ। ਪਰ ਕਹਿੰਦੇ ਨੇ ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਵੀ ਉਸ ਪਰਮਾਤਮਾ ਦੀ ਰਚਨਾ ਨੂੰ ਉਹੀ ਜਾਣ ਸਕਦਾ ਹੈ। ਕੋਈ ਮਨੁੱਖ, ਕੋਈ ਤਪਸਵੀ, ਕੋਈ ਤੀਰਥਾਂ ਤੇ ਜਾਣ ਵਾਲਾ, ਕੋਈ ਸੰਨਿਆਸੀ, ਕੋਈ ਲੁੱਟਾਂ ਖੋਹਾਂ ਕਰਨ ਵਾਲਾ, ਕੋਈ ਦੇਸ਼ਾਂ ਦੇ ਵਿੱਚ ਘੁੰਮਣ ਵਾਲਾ, ਕੋਈ ਵੀ ਕਿਸੇ ਨੂੰ, ਕੋਈ ਵੀ ਪਰਮਾਤਮਾ ਨੂੰ ਨਹੀਂ ਪਾ ਸਕਦਾ। ਜਿੰਨਾ ਚਿਰ ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਵੀ ਉਹ ਪਰਮਾਤਮਾ ਹੀ ਹੈ ਜੇ ਤੁਹਾਨੂੰ ਤੁਹਾਡੇ ਚਿੱਤ ਦੇ ਅੰਦਰ ਮਿਹਰ ਪਾ ਦੇਵੇ ਤੇ ਤੁਹਾਨੂੰ ਉਹਦੀ ਪਿਆਸ ਲੱਗਣ ਲੱਗ ਜਾਵੇਗੀ, ਕਿਉਂਕਿ ਕਰਤੇ ਕੀ ਜਾਣੇ ਕਰਤਾ ਰਚਨਾ, ਵੀ ਪਰਮਾਤਮਾ ਹੀ ਆਪਣੀ ਰਚਨਾ ਜਾਣ ਸਕਦਾ ਹੈ, ਹੋਰ ਕੋਈ ਨਹੀਂ ਜਾਣ ਸਕਦਾ। ਅੱਗੇ ਸਤਿਗੁਰੂ ਜੀ ਕਹਿੰਦੇ ਨੇ ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ।
ਕਈ ਕੋਟ ਕਈ ਕਰੋੜਾਂ ਜਿਹੜੇ ਨੇ ਸਿੱਧ ਨੇ, ਜਤੀ ਨੇ। ਜਤੀ ਤੋਂ ਭਾਵ ਜਿਹੜੇ ਕਾਮ ਵਾਸਨਾ ਨੂੰ ਰੋਕ ਕੇ ਰੱਖਣ ਵਾਲੇ ਹੁੰਦੇ ਨੇ। ਕਈ ਕੋਟ ਅਜਿਹੇ ਜੋਗੀ ਹਨ, ਸਿੱਧ ਜੋਗੀ ਪੁੱਜੇ ਹੋਏ ਹਨ, ਜਿਹੜੇ ਕਾਮ ਵਾਸਨਾ ਨੂੰ ਰੋਕ ਕੇ ਰੱਖਦੇ ਹਨ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਕਈ ਕਰੋੜਾਂ ਅਜਿਹੇ ਹਨ ਜਿਹੜੇ ਰੋਜ਼ ਇਸ ਦੁਨੀਆ ਦੇ ਰਸ ਭੋਗਦੇ ਨੇ, ਰਾਜੇ ਰਸ ਭੋਗੀ। ਕਈ ਕੋਟ ਪੰਖੀ ਸਰਪ ਉਪਾਏ, ਕਈ ਕਰੋੜਾਂ ਉਸ ਪਰਮਾਤਮਾ ਨੇ ਪੰਛੀ ਸੱਪ ਪੈਦਾ ਕੀਤੇ ਨੇ। ਕਈ ਕੋਟ ਪਾਥਰ ਬਿਰਖ ਨਿਪਜਾਏ, ਕਈ ਕਰੋੜਾਂ ਉਹਨੇ ਪੱਥਰ ਵ੍ਰਿਸ਼ ਪੈਦਾ ਕੀਤੇ ਨੇ। ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕਰੋੜਾਂ ਉਹਨਾਂ ਨੇ ਹਵਾਵਾਂ, ਪਾਣੀ, ਅੱਗਾਂ ਪੈਦਾ ਕੀਤੀ ਹੈ। ਕਈ ਕੋਟ ਦੇਸ਼ ਭੂਮੰਡਲ, ਕਈ ਕਰੋੜਾਂ ਦੇਸ਼ ਹਨ, ਭੂਮੀਆਂ ਹਨ, ਮੰਡਲ ਹਨ, ਤਾਰੇ ਹਨ। ਕਈ ਕੋਟ ਸਸੀਅਰ ਸੂਰ ਨਖੱਤਰ, ਕਈ ਕੋਟ ਤੋਂ ਭਾਵ ਸੂਰ ਤੋਂ ਭਾਵ ਹੈ ਸੂਰਜ, ਨਖੱਤਰ ਤੋਂ ਭਾਵ ਹੈ ਚੰਦਰਮਾ। ਕਈ ਕੋਟ ਸਸੀਅਰ ਸੂਰ ਨਖੱਤਰ ਪੈਦਾ ਕੀਤੇ ਹਨ। ਕਈ ਕੋਟ ਦੇਵ ਦਾਨਵ ਇੰਦਰ ਸਿਰ ਛਤਰ, ਕਈ ਕਰੋੜਾਂ ਦੇਵ, ਕਈ ਕਰੋੜਾਂ ਦਾਨਵ, ਅਸੁਰ, ਇੰਦਰ ਪੈਦਾ ਕੀਤੇ ਨੇ, ਜਿਨ੍ਹਾਂ ਦੇ ਸਿਰ ਦੇ ਉੱਤੇ ਛਤਰ ਝੁਕਦੇ ਹਨ। ਸਗਲ ਸਮਗਰੀ ਆਪਣੇ ਸੂਤ ਧਾਰੀ, ਸਾਰਿਆਂ ਨੂੰ ਉਹਨਾਂ ਨੇ ਪਰਮਾਤਮਾ ਨੇ ਇੱਕ ਸੂਤ ਦੇ ਵਿੱਚ ਪਰੋਇਆ ਹੋਇਆ ਹੈ। ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੇ, ਵੀ ਜਿਸ ਤਰ੍ਹਾਂ ਕਿਸੇ ਨੂੰ ਭਾਉਂਦਾ ਹੈ ਉਸੇ।